ਫਕੀਰ ਤੁਰਿਆ ਜਾਂਦਾ ਸੀ ਨਾ ਕੋਈ, ਕਿਸੇ ਮਾਈ ਦੇ ਘਰ ਜਾ ਕੇ ਬਹਿ ਗਿਆ ਤੇ ਮਾਈ ਕਹਿੰਦੀ, "ਬਾਬਾ ਜੀ, ਕੀ ਖਾਓਗੇ?" ਫਕੀਰ ਕਹਿੰਦਾ, "ਖੀਰ ਖਾਣ ਨੂੰ ਜੀ ਕਰਦਾ।" ਮਾਈ ਨੇ ਦੁੱਧ ਚੋ ਕੇ ਤੇ ਖੀਰ ਬਣਾ ਤੀ। ਤੇ ਖੀਰ ਖਾਂਦਾ ਖਾਂਦਾ ਫਕੀਰ ਮਾਈ ਨੂੰ ਆਵਾਜ਼ ਮਾਰ ਕੇ ਕਹਿੰਦਾ, "ਦੁੱਧ ਬਾਜ਼ਾਰੋਂ ਲਿਆਂਦਾ, ਦੁਕਾਨ ਤੋਂ ਲਿਆਂਦਾ?" ਮਾਈ ਕਹਿੰਦੀ, "ਨਾ, ਨਾ, ਨਾ, ਸਾਡੇ ਘਰ ਲਵੇਰਾ ਹੈਗਾ, ਸੱਜਰ ਸੂਈ ਮੇਰੀ ਮੱਝ ਆ, ਮੈਂ ਦੁੱਧ ਚੋ ਕੇ ਤੇਰੇ ਵਾਸਤੇ ਖੀਰ ਬਣਾਈ ਆ।" ਹੁਣ ਖਾਂਦਿਆਂ ਖਾਂਦਿਆਂ ਫਕੀਰ ਨੇ ਸਾਰਾ ਘਰ ਵੇਖਿਆ ਤੇ ਮੱਥਾ ਫੜ ਕੇ ਬਹਿ ਗਿਆ। ਮਾਈ ਕਹਿੰਦੀ, "ਕੀ ਹੋਇਆ?" ਫਕੀਰ ਕਹਿੰਦਾ, "ਤੁਹਾਡਾ ਦਰਵਾਜ਼ਾ ਬਹੁਤ ਛੋਟਾ ਵਾ।" ਮਾਈ ਕਹਿੰਦੀ, "ਤੂੰ ਖੀਰ ਖਾ, ਤੈਨੂੰ ਖੀਰ ਦਾ ਤੇ ਦਰਵਾਜ਼ੇ ਦਾ ਕੋਈ ਤਾਲਮੇਲ ਹੈਗਾ?" ਕਹਿੰਦਾ, "ਮੈਂ ਬੈਠਾ ਬੈਠਾ ਸੋਚਦਾ ਵੀ ਜੇ ਤੁਹਾਡੀ ਕਿਤੇ ਮੱਝ ਮਰ ਗਈ," ਜ਼ਬਾਨ ਵੇਖੋ ਬੰਦੇ ਕੋਲ ਕੀ ਕਰਾਉਂਦੀ ਆ, "ਜੇ ਤੁਹਾਡੀ ਕਿਤੇ ਮੱਝ ਮਰ ਗਈ ਤੇ ਦਰਵਾਜ਼ਾ ਤੁਹਾਡਾ ਬਹੁਤ ਛੋਟਾ, ਇਹਨੂੰ ਬਾਹਰ ਕਿੱਦਾਂ ਕੱਢੋਗੇ?" ਮਾਈ ਨੇ ਖੀਰ ਵਾਲਾ ਪਤੀਲਾ ਚੁੱਕਿਆ ਤੇ ਫਕੀਰ ਦੇ ਸਿਰ 'ਚ ਲੱਦ ਦਿੱਤਾ ਸਾਰਾ ਹੀ। ਜਦੋਂ ਗਰਮ ਗਰਮ ਖੀਰ ਪਈ ਨਾ ਸਿਰ 'ਚ ਤੇ ਬਾਹਰ ਨੂੰ ਭੱਜਾ ਜਾਵੇ ਤੇ ਦਾੜ੍ਹੀ 'ਚੋਂ ਖੀਰ ਚੋਂਦੀ ਜਾਵੇ ਤੇ ਅੱਗੋਂ ਤੁਹਾਡੇ ਵਰਗਾ ਕੋਈ ਮਿਲ ਪਿਆ, ਆਵਾਜ਼ ਮਾਰ ਕੇ ਕਹਿੰਦੇ, "ਫਕੀਰਾ, ਆਹ ਕੀ ਚੋਂਦਾ?" ਕਹਿੰਦਾ, "ਜ਼ਬਾਨ ਦਾ ਰਸ ਚੋਂਦਾ ਵਾ।" ਜ਼ਬਾਨ ਚਾਹਵੇ ਤੇ ਨਰਕ, ਜ਼ਬਾਨ ਚਾਹਵੇ ਤੇ ਜੁੱਤੀਆਂ, ਜ਼ਬਾਨ ਚਾਹਵੇ ਤੇ ਰਾਜ ਭਾਗ ਆ। ਇੱਥੇ ਜਿਨ੍ਹਾਂ ਨੂੰ ਜ਼ਬਾਨ ਦੀ ਵਰਤੋਂ ਕਰਨੀ ਆ ਗਈ, ਉਹਨਾਂ ਹਰੀਆਂ ਮਿਰਚਾਂ ਵੀ ਮਹਿੰਗੇ ਭਾਅ ਵੇਚੀਆਂ। ਜਿਨ੍ਹਾਂ ਨੂੰ ਜ਼ਬਾਨ ਦੀ ਵਰਤੋਂ ਨਹੀਂ ਆਈ, ਉਹਨਾਂ ਨੂੰ ਸਾਰੀ ਉਮਰ 'ਚ ਗੁੜ ਵੇਚਣਾ ਵੀ ਨਹੀਂ ਆਇਆ ਇੱਥੇ ਦੁਨੀਆ ਤੇ। ਜ਼ੁਬਾਨ ਦੀ ਕੁੜੱਤਣ ਕੀ ਆ? ਇਹ ਵੈਪਨ ਆ ਜ਼ੁਬਾਨ ਇੱਕ, ਜਿਨ੍ਹਾਂ ਨੂੰ ਵਰਤਣਾ ਆ ਗਿਆ, ਉਹ ਰਾਜ ਭਾਗ।